ਦਿਨ ਹਰ ਦਿਨ ਵੱਧਦਾ ਜਾ ਰਿਹਾ, ਉਹਦੇ ਮੱਦੇਨਜ਼ਰ ਹੀ ਅੱਜ ਸੁਖਪਾਲ ਸਿੰਘ ਖਹਿਰਾ ਜੀ ਪੰਜਾਬੀ ਏਕਤਾ ਪਾਰਟੀ ਦੇ ਜਿਹੜੇ ਤਰਨਤਾਰਨ ਆਏ ਸੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਆਪਾਂ। ਖਹਿਰਾ ਸਾਹਿਬ, ਸੱਤ ਸੀਟਾਂ ਅਨਾਉਂਸ ਕਰਤੀਆਂ ਐਡੀ ਜਲਦੀ, ਸਭ ਤੋਂ ਪਹਿਲਾਂ ਐਡੀ ਕਾਹਲੀ?
ਜੇ ਅਸੀਂ ਨਾ ਕਰਦੇ ਫਿਰ ਤੁਸੀਂ ਕਹਿਣਾ ਸੀ ਇੰਨੀ ਲੇਟ ਕਿਉਂ ਕਰ ਰਹੇ ਆ। ਸੋ ਇਹਦੇ ਦੋਨੋਂ ਵਿਊ ਪੁਆਇੰਟਸ ਹੁੰਦੇ ਆ, ਪਰ ਅਸੀਂ ਕਾਫੀ ਦੇਰ ਤੋਂ ਆਪਣੇ ਗੱਠਜੋੜ ਵਿੱਚ ਸਲਾਹ ਮਸ਼ਵਰਾ ਕਰ ਰਹੇ ਸੀ ਕਿ ਸਾਡਾ ਜਿੱਦਣ ਕੰਸੈਂਸਸ ਅਰਾਈਵ ਹੋ ਗਿਆ ਤੇ ਅਸੀਂ ਸੱਤ ਸੀਟਾਂ ਇਸ ਕਰਕੇ ਐਲਾਨ ਕਰ ਦਿੱਤੀਆਂ ਕਿਉਂਕਿ ਇਲੈਕਸ਼ਨਸ ਅਨਾਉਂਸ ਹੋ ਚੁੱਕੀਆਂ। We are well within our rights to announce a seat. ਔਰ ਅਸੀਂ ਕੈਂਡੀਡੇਟ ਵੀ ਐਵੇਂ ਨਹੀਂ ਚੁਣੇ ਜਿੱਦਾਂ ਅਕਾਲੀ ਲੱਭ ਰਹੇ ਨੇ ਹੁਣ ਕੋਈ ਮਲੂਕਾ ਗੁੱਤ ਪੁੱਟਣ ਵਾਲਾ ਤੇ ਕੋਈ ਬੀਬੀ ਜਗੀਰ ਕੌਰ ਵਰਗੇ। ਅਸੀਂ ਕੈਂਡੀਡੇਟਸ ਉਹਨਾਂ ਦੇ ਯੋਗਦਾਨ ਦੇ ਹਿਸਾਬ ਦੇ ਨਾਲ, ਉਹਨਾਂ ਦੀ ਕੰਟਰੀਬਿਊਸ਼ਨ ਨਾਲ, ਜਿੱਦਾਂ ਬੀਬੀ ਪਰਮਜੀਤ ਕੌਰ ਖਾਲੜਾ, ਉਹ ਇੱਕ ਹਿਊਮਨ ਰਾਈਟਸ ਦੇ ਵੋਟਰ ਹੀ ਰਹੇ ਨੇ, ਕਈ ਦਹਾਕੇ ਉਹਨਾਂ ਨੇ ਲੜਾਈ ਲੜੀ, ਆਪਣੇ ਪਰਿਵਾਰ ਦਾ ਨੁਕਸਾਨ ਕੀਤਾ, ਪਰ ਮਨੁੱਖਤਾ ਦੀ ਲੜਾਈ ਲੜ ਰਹੇ ਨੇ। ਸੋ ਇਹਦੇ ਨਾਲੋਂ ਬਿਹਤਰ ਕੈਂਡੀਡੇਟ ਹੀ ਨਹੀਂ ਹੋ ਸਕਦਾ। ਮਨਵਿੰਦਰ ਸਿੰਘ ਗਿਆਸਪੁਰਾ, ਜਿਨ੍ਹਾਂ ਨੇ ਹੋਂਦ ਚਿੱਲੜ ਦਾ ਖੁਲਾਸਾ ਕੀਤਾ, ਸਿੱਖ ਕਤਲੇਆਮ ਦੇ ਹਰਿਆਣੇ ਦੇ ਦੋ ਪਿੰਡਾਂ ਦੇ ਵਿੱਚ ਲੋਕਾਂ ਨੂੰ ਹਾਈ ਕੋਰਟ ਜਾ ਕੇ ਕਮਿਸ਼ਨ ਅਪਾਇੰਟ ਕਰਾ ਕੇ ਉਹਨਾਂ ਨੂੰ ਰਾਹਤ ਦਿੱਤੀ। These are the types of candidates ਜਿਹੜੇ ਅਸੀਂ ਐਲਾਨ ਕੀਤੇ ਨੇ ਔਰ ਅਸੀਂ ਅਸੀਂ ਚਾਹੁੰਦੇ ਹਾਂ ਕਿ ਇਹ ਇਸ ਤਰ੍ਹਾਂ ਦੇ ਕੈਂਡੀਡੇਟਸ ਨੂੰ ਲੋਕ ਪਾਰਲੀਮੈਂਟ ਵਿੱਚ ਭੇਜਣ।
ਅਕਾਲੀ ਦਲ ਦੀ ਕੱਲ੍ਹ ਰੈਲੀ ਹੋਈ ਸੀ, ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਖਡੂਰ ਸਾਹਿਬ ਦੀ ਸੀਟ ਹੈ ਉਹ ਸਾਡੀ ਪੱਕੀ ਸੀਟ ਹੈ, ਸਾਡੀ ਪੰਥਕ ਸੀਟ ਹੈ, ਇੱਥੇ ਕੋਈ ਵੀ ਸਾਡੇ ਆ ਜਾਵੇ, ਖਹਿਰਾ ਆ ਜਾਵੇ, ਕੋਈ ਵੀ, ਉਹ ਸਾਨੂੰ ਹਰਾ ਨਹੀਂ ਸਕਦੇ।
ਨਹੀਂ, ਪਰ ਮੈਂ ਸਹਿਮਤ ਹਾਂ ਕਿ ਸੀਟ ਪੰਥਕ ਆ, ਪਰ ਇਹ ਆਪ ਪੰਥਕ ਨਹੀਂ ਨਾ ਹੈਗੇ। ਇਹ ਪੰਥ ਨੂੰ ਤਲਾਂਜਲੀ ਦੇ ਚੁੱਕੇ ਨੇ। ਇਹ ਤਾਂ ਵੋਟਾਂ ਦੀ ਖਾਤਰ ਗੁਰੂ ਗ੍ਰੰਥ ਸਾਹਿਬ ਨੂੰ ਪਿੱਠ ਦਿਖਾ ਗਏ ਨੇ। ਇਹਨਾਂ ਨੇ ਤਾਂ ਆਪਣੇ ਵੋਟਾਂ ਦੀ ਖਾਤਰ ਬਹਿਬਲ ਕਲਾਂ ਦੇ ਵਿੱਚ ਦੋ ਸਿੱਖ ਨੌਜਵਾਨਾਂ ਨੂੰ ਜਿਹਨਾਂ ਪੁਲਿਸ ਵਾਲਿਆਂ ਨੇ ਗੋਲੀ ਮਾਰੀ, ਉਹਨਾਂ ਨੂੰ ਬਚਾਉਂਦੇ ਨੇ। ਤੁਸੀਂ ਮੈਨੂੰ ਦੱਸੋ, ਜੇ ਪੰਥਕ ਸਰਕਾਰ ਸੀ ਤੇ ਸੁਮੇਧ ਸਿੰਘ ਸੈਣੀ ਨੂੰ, ਜਿਨ੍ਹਾਂ ਨੇ ਕਈ ਸਿੱਖ ਨੌਜਵਾਨਾਂ ਦਾ ਝੂਠੇ ਫਰਜ਼ੀ ਮੁਕਾਬਲਿਆਂ ਵਿੱਚ ਕਤਲ ਕੀਤੇ ਨੇ, ਉਹਨੂੰ ਡੀਜੀਪੀ ਲਾਉਣਾ ਚਾਹੀਦਾ ਸੀਗਾ? ਕੀ ਆਲ ਇਜ਼ਹਾਰ ਆਲਮ ਜਿਹੜਾ ਸੀਗਾ, ਆਲਮ ਸੈਨਾ ਦਾ ਮਸ਼ਹੂਰ ਪੁਲਿਸ ਅਫਸਰ, ਉਹਨੂੰ ਮਲੇਰਕੋਟਲੇ ਤੋਂ ਅਕਾਲੀ ਦਲ ਦੀ ਟਿਕਟ ਦੇਣੀ ਚਾਹੀਦੀ ਸੀਗੀ? ਉਹ ਆਪਣਾ ਪੰਥਕ ਚਿਹਰਾ ਜਿਹੜਾ ਬਹੁਤ ਦੇਰ ਦਾ ਗਵਾ ਚੁੱਕੇ ਨੇ। ਉਹਨਾਂ ਨੂੰ ਗਲਤਫਹਿਮੀ ਆ। ਸੀਟ ਪੰਥਕ ਹੀ ਆ, ਜਿੱਤੂਗਾ ਵੀ ਪੰਥ, ਪਰ ਜਿੱਤੂਗੀ ਬੀਬੀ ਪਰਮਜੀਤ ਕੌਰ ਖਾਲੜਾ।
ਮਾਨ ਸਾਹਿਬ ਦਾ ਕਹਿਣਾ ਹੈ ਆਮ ਆਦਮੀ ਪਾਰਟੀ ਦਾ ਕਿ ਜਿਸ ਤਰ੍ਹਾਂ ਛੋਟੇਪੁਰ ਸਾਹਿਬ ਨੇ ਪਾਰਟੀ ਬਣਾਈ, ਉਹਨਾਂ ਨੇ ਕਾਂਗਰਸ ਨੂੰ ਸਾਰਾ ਬੈਨੀਫਿਟ ਦੇ ਦਿੱਤਾ, ਖਹਿਰਾ ਸਾਹਿਬ ਵੀ ਐਤਕੀ ਕਾਂਗਰਸ ਨੂੰ ਬੈਨੀਫਿਟ ਦੇ ਰਹੇ ਨੇ, ਇਹਦੇ ਬਾਰੇ ਕੀ ਕਹੋਗੇ?
ਕਿਹੜਾ ਮਾਨ? ਉਹ ਮਸਕਰਾ?
ਭਗਵੰਤ ਮਾਨ।
ਅੱਛਾ, ਪਹਿਲਾਂ ਤਾਂ ਉਹਨੂੰ ਪੁੱਛੋ ਕਿ ਜਦੋਂ ਉਹ ਪਾਰਟੀ ਬਣਾਈ ਸੀ ਝਾੜੂ, ਉਹ ਅਕਾਲੀ ਦਲ ਨੂੰ ਫਾਇਦਾ ਦੇਣ ਵਾਸਤੇ ਬਣਾਈ ਸੀਗੀ? ਦੂਜੀ ਗੱਲ ਕਿ ਜਦੋਂ ਉਹ ਜਲਾਲਾਬਾਦ ਲੜਨ ਗਿਆ ਸੀਗਾ, ਉਹ ਸੁਖਬੀਰ ਸਿੰਘ ਬਾਦਲ ਨੂੰ ਜਿਤਾਉਣ ਗਿਆ ਸੀਗਾ? ਜੇ ਅਸੀਂ ਲੜੀਏ ਤੇ ਅਸੀਂ ਫਲਾਣੇ ਦੇ ਏਜੰਟ ਤੇ ਫਲਾਣੇ ਦੇ ਏਜੰਟ, ਤੇ ਜੇ ਉਹ ਲੜਨ ਤੇ ਉਹ ਦੁੱਧ ਧੋਤੇ। ਤੇ ਉਹਨਾਂ ਦਾ ਲੀਡਰ ਬਿਕਰਮ ਮਜੀਠੀਆ ਤੋਂ ਮਾਫੀ ਮੰਗਿਆ, ਇਹਨੇ ਕੋਈ ਜਵਾਬ ਦਿੱਤਾ ਅੱਜ ਤੱਕ? ਕੱਲ ਪਰਸੋਂ ਤਾਂ ਹੀ ਕਾਂਗਰਸ ਦੀਆਂ ਮਿੰਨਤਾਂ ਕੱਢਦੇ ਸੀ ਗੱਠ ਜੋੜ ਲਈ। ਜਦੋਂ ਕਾਂਗਰਸ ਨੇ ਕੋਰੀ ਨਾ ਕਰ ਦਿੱਤੀ ਤੇ ਹੁਣ ਟਕਸਾਲੀਆਂ ਦੀ ਮਿੰਨਤਾਂ ਕੱਢਦੇ ਨੇ। ਹੁਣ ਟਕਸਾਲੀਆਂ ਵੱਲੋਂ ਵੀ ਨਾ ਹੋ ਗਈ, ਹੁਣ ਇਕੱਲੇ ਰਹਿ ਗਏ ਨੇ। ਸੋ ਦੇਅਰਫੋਰ ਵੀ ਆਰ, ਸਾਡਾ ਅਧਿਕਾਰ ਆ ਕਿ ਅਸੀਂ ਪੰਜਾਬ ਦੇ ਰਾਜਨੀਤੀ ਵਿੱਚ ਉਹ ਖਲਾਓ, ਉਹ ਵੈਕਿਊਮ ਜਿਹੜਾ ਝਾੜੂ ਨੇ ਲੋਕਾਂ ਨਾਲ ਬੇਈਮਾਨੀ ਕੀਤੀ ਤੇ ਧੋਖਾਧੜੀ ਕੀਤੀ ਤੇ ਉਹ ਖਾਲੀ ਛੱਡੀ ਪੋਲੀਟੀਕਲ ਸਪੇਸ, ਅਸੀਂ ਉਸ ਪੋਲੀਟੀਕਲ ਸਪੇਸ ਨੂੰ ਭਰਨ ਜਾ ਰਹੇ ਹਾਂ। ਔਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਇਸ ਇਲੈਕਸ਼ਨ ਲੋਕ ਸਭਾ ਦੇ ਵਿੱਚ ਅਵਸ਼ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਸਾਰੀਆਂ ਸੀਟਾਂ ਜਿਹੜੀਆਂ ਅੱਛੇ ਤਰੀਕੇ ਨਾਲ ਜਿੱਤਾਂਗੇ ਔਰ ਖਾਸ ਤੌਰ ਤੇ ਖਡੂਰ ਸਾਹਿਬ ਵਰਣਨਯੋਗ ਹੈ ਸੀਟ।
ਖਹਿਰਾ ਸਾਹਿਬ, ਬਾਰਡਰ ਦਾ ਏਰੀਆ ਤੁਸੀਂ ਅੱਜ ਆਏ ਹੋ, ਤੁਸੀਂ ਅਨਾਉਂਸਮੈਂਟ ਕੀਤੀ ਬੀਬੀ ਪਰਮਜੀਤ ਕੌਰ ਖਾਲੜਾ ਜੀ, ਕੋਈ ਬਾਰਡਰ ਦੇ ਏਰੀਏ ਵਾਸਤੇ ਕੁਝ ਆਪਣੇ ਮੈਨੀਫੈਸਟੋ ਅਲੱਗ ਤੋਂ ਰੱਖੋਗੇ?
ਸਭ ਤੋਂ ਪਹਿਲਾਂ ਤਾਂ ਅੱਜ ਸਾਡੇ ਨਾਲ ਜਿਹੜਾ ਬਾਰਡਰ ਏਰੀਆ ਕਿਸਾਨ ਸੰਘਰਸ਼ ਕਮੇਟੀ ਬਣਾਈ ਹੋਈ ਸੀਗੀ, ਸਰਦਾਰ ਸੁਰਜੀਤ ਸਿੰਘ ਭੂਰਾ ਔਰ ਉਹਨਾਂ ਦੇ ਸਹਿਯੋਗੀਆਂ ਨੇ ਅੱਜ ਸਾਡੀ ਪਾਰਟੀ ਦੇ ਸ਼ਮੂਲੀਅਤ ਕੀਤੀ ਹੈ। ਔਰ ਇਹ ਉਹ ਲੋਕ ਆ ਜਿਨ੍ਹਾਂ ਨੇ ਹਾਈ ਕੋਰਟ ਤੱਕ ਜਾ ਕੇ, ਗਵਰਨਮੈਂਟ ਆਫ ਇੰਡੀਆ ਤੱਕ ਜਾ ਕੇ ਜਿਹੜੀਆਂ ਤਾਰ ਤੋਂ ਪਾਰਲੇ ਕਿਸਾਨ ਨੇ ਉਹਨਾਂ ਨੂੰ ਪੰਤਾਲੀ ਪੰਤਾਲੀ ਹਜ਼ਾਰ ਰੁਪਇਆ ਉਹਨਾਂ ਦੇ ਅਕਾਊਂਟ ਵਿੱਚ ਮੁਆਵਜ਼ਾ ਦਵਾਇਆ। ਔਰ ਮੈਂ ਇਹਨਾਂ ਦੇ ਨਾਲ ਬੈਠ ਕੇ ਸਾਰੀ ਚਰਚਾ ਕੀਤੀ, ਜੋ ਮੁਸ਼ਕਲਾਤਾਂ ਨੇ ਬਾਰਡਰ ਏਰੀਆਜ਼ ਦੇ ਕਿਸਾਨਾਂ ਦੀਆਂ ਤੇ ਕਿਰਤੀਆਂ ਤੇ ਕਾਮਿਆਂ ਦੀਆਂ, ਉਹ ਸਾਡੇ ਏਜੰਡੇ ਤੇ ਅਵਸ਼ ਹੋਣਗੀਆਂ। ਸਾਡੇ ਮੈਨੀਫੈਸਟੋ ਵਿੱਚ ਬਾਰਡਰ ਏਰੀਆ, ਬਾਰਡਰ ਦੇ ਜ਼ਿਲ੍ਹੇ, ਚਾਹੇ ਐਜੂਕੇਸ਼ਨ ਹੈ, ਚਾਹੇ ਹੈਲਥ ਕੇਅਰ ਹੈ, ਚਾਹੇ ਉਹਨਾਂ ਦੀ ਜ਼ਮੀਨਾਂ ਦਾ ਮਾਮਲਾ ਵਾ, ਜੋ ਵੀ ਬਣਦਾ ਇਹਨਾਂ ਦਾ ਅਧਿਕਾਰ ਹੋਵੇਗਾ, ਉਹ ਸਾਡੀ ਪਾਰਟੀ ਪ੍ਰਾਇਓਰਿਟੀ ਤੇ ਨਾਲ ਰਹੇਗੀ।
ਬਾਕੀ ਸੀਟਾਂ ਕਦੋਂ ਐਲਾਨ ਕਰ ਰਹੇ ਹੋ?
ਹੋ ਸਕਦਾ ਵਾ ਕੋਈ ਹਫਤੇ ਜਾਂ ਦਸ ਦਿਨ ਦੇ ਅੰਦਰ ਅੰਦਰ ਅਸੀਂ ਦੁਬਾਰਾ ਜਿਹੜਾ ਆਪਣਾ ਸਾਡਾ ਗੱਠਜੋੜ ਉਹਦੀ ਮੀਟਿੰਗ ਕਰਕੇ ਅਸੀਂ ਬਾਕੀ ਦੀਆਂ ਸੀਟਾਂ ਦੇ ਉੱਤੇ ਵੀ ਉਮੀਦਵਾਰ ਐਲਾਨ ਕਰ ਦਾਂਗੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਇਹ ਸਨ ਸਾਡੇ ਸੁਖਪਾਲ ਸਿੰਘ ਖਹਿਰਾ ਜੀ, PUNJABI EKTA PARTY, ਜਿਨ੍ਹਾਂ ਦਾ ਸਾਫ਼ ਕਹਿਣਾ ਹੈ ਕਿ ਬਾਰਡਰ ਏਰੀਏ ਨੂੰ ਲੈ ਕੇ ਜਿਹੜੀਆਂ ਪਰੇਸ਼ਾਨੀਆਂ ਸਾਡੇ ਬਾਰਡਰ ਏਰੀਏ 'ਤੇ ਆ ਰਹੇ ਨੇ, ਉਹਨਾਂ ਵਾਸਤੇ ਇੱਕ ਵੱਖਰੀ ਕਮੇਟੀ ਗਠਿਤ ਕੀਤੀ ਗਈ ਹੈ। ਕੈਮਰਾਮੈਨ ਵਿਨੋਦ ਕੁਮਾਰ ਦੇ ਮੈਂ ਲਵਰਾਜ ਕੁਮਾਰ, ਤਰਨਤਾਰਨ, ਪੰਜਾਬ ਪੰਜਾਬੀ।